ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਇੱਕ ਦਾ ਟਾਈਮ ਹੋ ਗਿਆ, ਜਿਕਣਾ ਕਿ ਤੁਹਾਨੂੰ ਪਤਾ ਹੀ ਆ ਬਾਈ, ਨਗਰ ਕੀਰਤਨ ਅੱਜ ਸਾਡੇ ਚੱਲ ਭੈਣੀ ਤੇ ਚੱਲਿਆ। ਅੱਜ ਅਸੀਂ ਗਏ ਹੋਤੇ ਬਾਈ ਵਿਆਹ, ਵਿਆਹ ਵੀ ਅਟੈਂਡ ਕਰਿਆ ਤੇ ਹੁਣ ਉਹ ਪਹੁੰਚ ਗਿਆ ਬਾਈ ਮੰਡ ਵਾਲੇ ਗੁਰਦੁਆਰੇ ਦੇ ਆਸ-ਪਾਸ। ਪਹਿਲਾਂ ਤਾਂ ਮਿਲੋ ਬਿੰਦਰ ਨੂੰ।
ਸਤਿ ਸ੍ਰੀ ਅਕਾਲ ਜੀ।
ਹੈ ਬਿੰਦਰ, ਉੱਥੇ ਪਹੁੰਚ ਗਿਆ ਹੋਊਗਾ ਗੇਟ 'ਚ।
ਹਾਂ, ਚਲੋ ਦੇਖ ਲੈਂਦੇ ਹਾਂ ਕਿੱਥੇ ਪਹੁੰਚੇ ਹਲੇ।
ਤੇ ਬਾਈ ਅਸੀਂ ਉੱਥੇ ਉਹਨਾਂ ਨੂੰ ਹੁਣ ਨਾਲ ਰਲਣਾ ਏ ਸੁਰਤਾਂ ਪਰ ਨੂੰ।
ਉਹਨੇ ਸੁਰਤਾਂ ਨੂੰ ਹੋ ਕੇ ਚੌਂਤਾ ਸੁਰਤਾਂ ਨੂੰ ਹੋ ਕੇ ਮੰਡ ਪਹੁੰਚ ਗਏ।
ਹੂੰ, ਉਹਨੇ ਬਾਈ ਐਂ ਘੁੰਮ ਕੇ ਆਪ ਇਹ ਪਈ ਜਾਣਾ ਨਾ, ਆ ਰਾਹ ਜਾਣਾ ਉਹਨੇ।
ਐ ਹਾਂ ਆ ਵਾਰ ਨਾ ਮਸੂ ਨਹੀਂ ਜਾਣਾ।
ਉਹ ਫਿਰ ਮਨਸੂਆ ਤੁਹਾਨੂੰ, ਉਹ ਤੁਹਾਨੂੰ ਜੱਗੇ ਯਾਰ ਸਾਹਿਬਜੋਤ ਵਾਲੇ ਬਲੌਗਾਂ 'ਚ ਤੁਸੀਂ ਦੇਖ ਹੀ ਲੈਣਾ ਬਾਈ।
ਹਾਂਜੀ ਹਾਂ, ਸਾਰੇ ਨਾਲੇ ਆ ਉਹ।
ਬਾਕੀ ਹਾਂ, ਬਾਕੀ ਬਾਈ ਅਸੀਂ ਚੱਲੇ ਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਕਣਕ ਦੇਖ ਲਈਏ, ਇਹ 'ਚ ਰੂਹ ਰਹਿੰਦੀ ਆ।
ਕਣਕ ਦੇਖ ਲਈਏ, ਇਹ ਵੀ ਜ਼ਰੂਰੀ ਹੈ। ਹਾਂ
ਹੈ ਬਿੰਦਰ, ਹੁਣ ਤਾਂ ਲੱਗ ਕੇ ਦਿਖਣਾ।
ਹਾਂ ਹਾਂ, ਲਾਗੇ ਦਿਖਣੀ ਤੇ ਉੱਪਰ ਹੋਰ ਕਿਆ ਹੋਊਗਾ।
ਤੇ ਮੈਨੂੰ ਯਾਰ ਹੂੰ ਹੂੰ
ਤੁਸੀਂ ਇੱਕ ਕਣਕ ਦਲਵੀਰ ਸੀ, ਕਣਕਾਂ ਨਾ ਅੱਗੇ- ਅੱਗੇ ਜੰਮਦੇ ਦੀਆਂ, ਹੁਣ ਇੱਕੋ ਲੱਖ ਵੱਧ ਵੱਧ ਗਈਆਂ ਇੱਕ
ਆ ਦੇ। ਹਾਂ ਬਿੰਦਰ, ਇਹੀ ਗੱਲ ਮੈਂ ਸਵੇਰੋਂ ਦੇਖ ਕੇ ਗਿਆ ਵੀ ਆਹ ਦੇਖੋ, ਇਹ ਗਿਰ ਐਂ ਗਿਰ ਜਾਂਦੀ ਵੱਧ ਕੇ।
ਹਾਂ, ਇਹ ਕਿੰਨੀ ਕਿੰਨੀ ਵੱਧ ਗਈ, ਉਹ ਵੀ ਗਿਰੀ ਜਾਂਦੀ ਹੈ। ਹਾਂ, ਇਹਨੇ ਹੁਣ ਹਾਂ,
ਅੱਗੇ ਤਾਂ ਥੱਲੇ ਦੀਆਂ ਜੜਾਂ ਜਿਹਾ ਕਰਕੇ ਆਉਂਦੀਆਂ ਹੁੰਦੀਆਂ ਹਨਾ।
ਚਲੋ ਗਰਮੀ ਕਰਕੇ ਹੈਗਾ ਥੋੜਾ ਜਿਹਾ, ਪਰ ਲੱਗ ਜਾਣਾ ਹੁਣ ਦਿਨ ਬ ਦਿਨ ਇਹਨੇ।
ਗਾ ਠੰਡ ਬਹੁਤ ਆ ਹੁਣ, ਬਹੁਤ ਫਰਕ ਪੈ ਗਿਆ ਹੁਣ।
ਹਾਂ, ਇਹਨੇ ਹੁਣ ਦਿਨ ਬ ਦਿਨ ਲੱਗ ਜਾਣਾ ਬੂਝਾ ਕਰਨ।
ਬੂਝਾ ਲੱਜਣਾ ਕਰਨ।
ਨਾਲੇ ਯਾਰ ਬੂਝਾ ਹੁਣ ਜੀਰੀ ਹੈ, ਜਿਸ ਦੇ ਕੜਾਕਾ ਲਾਉਨੇ ਹੁੰਨੇ ਆ, ਉਹ ਪਤਾ ਨਹੀਂ ਲੱਗਦਾ ਜਿਹੜਾ ਕਦ ਆਪਣੇ ਆਪ ਹੀ ਬੁੱਝੇ ਹੋਈ ਜਾਂਦੇ, ਆਪਾਂ ਕਦੇ ਹਾਂ ਕਦੇ ਨਹੀਂ ਦੇਖੇ।
ਹਾਂ, ਕਾ ਕਿਸੇ ਕਿਸੇ ਨੇ ਕਿਸੇ ਨੇ ਦੇਖੇ ਹੁੰਦੇ ਹੋਏ ਫੇਰ। ਹਾਂ, ਇੱਕ ਹੋਰ ਹੋ ਗਿਆ, ਇਹ ਆ ਬਾਈ ਤਿੰਨ ਸੌ ਸਤਾਈ ਬੀਜ।
ਅੱਛਾ, ਸਾਰਾ ਇੱਕੋ ਬੀਜ ਹੈ ਉਰੇ?
ਹਾਂ, ਆ ਨਾ ਨਾ ਆ ਆ ਖੱਤੀ ਲੱਗਾ ਅੱਠ ਸੌ ਛੱਬੀ ਆ।
ਹਾਂ, ਅੱਛਾ,
ਆ ਸਾਰਾ ਤਿੰਨ ਸੌ ਸਤਾਈ ਆ ਵੀ ਆ, ਆ ਸਾਰਾ ਤਿੰਨ ਸੌ ਸਤਾਈ ਆ।
ਠੀਕ ਹੈ, ਓਕੇ।
ਇੱਕ ਬੀਜ ਤਾਂ ਬੀਜਣਾ ਨਹੀਂ ਕਦੇ।
ਹਾਂ ਹਾਂ, ਠੀਕ ਹੈ,
ਇੱਕੀ ਨੇ ਹਜੇ ਰਗੜਿਆ ਸਾਨੂੰ, ਅਸੀਂ ਨਹੀਂ ਮੁੜ ਕੇ ਲਾਇਆ ਕਦੇ ਇੱਕ।
<laughs> ਇਹ ਤਾਂ ਹੈ।
ਹੈ ਆ ਦੇ ਵੀ ਬਿੰਦਰ ਐਂ ਕਹਿੰਦਾ ਨਾ, ਬਿੰਦਰ ਆ ਦੇ ਤੂੰ, ਇਹ ਆ ਦੇ, ਆਹ ਚੀਜ਼ ਗਿਰੀ ਜਾਂਦੀ ਆ।
ਹਾਂ ਹਾਂ ਹਾਂ, ਉਹ ਕੋਈ ਚੱਕਰ ਨਹੀਂ, ਤਾਂ ਹੁਣ ਜੜਮਾ ਤੇ ਫਿਰ ਦੁਬਾਰਾ ਹੋ ਜਾਣੀ ਉਹ।
ਹਾਂ, ਅੱਜ ਦਿਨ ਹੋ ਗਿਆ ਇਹਨੂੰ, ਅੱਜ ਨੌ ਦਸ ਦਸ ਦਿਨ ਹੋ ਗਏ, ਦਸ ਦਿਨ ਤੱਕ ਪਾਣੀ ਲਾ ਦੇਣਾ ਇਹਨੂੰ।
ਕਦੋਂ ਬੀਜੀ ਤੀ? ਕਿੰਨਾਂ ਬੀਜੀ ਤੀ ਇਹ?
ਇਹ ਪੰਜ ਨੂੰ ਬੀਜੀ ਦੀ, ਨੌ ਦਿਨ ਹੋ ਗਏ ਇਹਨੂੰ, ਦਸ ਦਿਨ ਤੱਕ ਪਾਣੀ ਲਾ ਦੇਣਾ।
ਅੱਛਾ, ਠੀਕ। ਆ ਨਾਲੇ ਦੇਖ ਲੈ ਵੀ ਪਰਾਲੀ ਪਰੂਲੀ ਸਾਰੀ ਵਿੱਚੇ ਹੈ।
ਇਹਦੇ ਬਾਈ ਤੁਹਾਨੂੰ ਦੱਸੀ ਇਹ ਸਾਰਾ ਕੁਛ ਇਹ ਵਿੱਚ ਆ, ਕੁਛ ਵੀ ਨਹੀਂ ਹੈ ਜਿੱਦਣ।
ਹਾਂ ਹਾਂ, ਨਾ ਵਧੀਆ ਆ। ਇੱਕ ਇੱਕ ਪਾਣੀ ਲੱਗੇ, ਜਿਹੜੀ ਮਾੜੀ ਮੋਟੀ ਪਰਾਲੀ ਦਿਖਦੀ ਹੈ, ਕੁਛ ਨਹੀਂ ਲੱਭਣਾ ਹੈਗਾ ਉਰੇ।
ਹੂੰ, ਤੁਹਾਨੂੰ ਮੈਂ ਤਾਂ ਹੀ ਤਾਂ ਕਹੀਗਾ ਵੀ ਤੁਸੀਂ ਉੱਥੇ ਬਾਹੋ ਵਿੱਚ। ਆਹ ਦੇਖ, ਆ ਵਿੱਚ ਵਾਹਿਆ ਹੋਇਆ, ਠੀਕ ਆ।
ਹਾਂ, ਵਿੱਚ ਪਾ।
ਇਹਦੇ ਵਿੱਚ ਤਾਂ ਚੱਲ ਬਿੰਦਰ ਫੇਰ ਉਹ ਤਾਂ ਇਹਦੇ ਵਿੱਚ ਬਹੁਤ ਆ।
ਹਾਂ, ਅੱਛਾ,
ਹਾਂ, ਆਹ ਦੇਖ ਲੈ ਕਿੱਥੇ ਗਿਆ। ਤੁਸੀਂ ਤਾਂ ਫੇਰ ਲਾਈਨਾਂ ਫੋਲਤੀਆਂ, ਮੈਂ ਲਾਈਨਾਂ ਵੀ ਨਹੀਂ ਫੋਲੀਆਂ ਦੀਆਂ।
ਹਾਂ ਹਾਂ, ਆਪਣੇ
ਆਹ ਦੇਖ, ਆਹ ਦੇ ਲਾਈਨਾਂ ਉੱਕਣੀ ਚਮਕਦੀਆਂ, ਠੀਕ ਆ, ਪਰ ਹੈ ਨਹੀਂ ਕੁਛ ਉਹਦੇ 'ਚ।
ਆਪਣੇ ਜੰਗਦੀ ਨਾ ਨਾ ਵਧੀਆ ਹੈ,
ਵਧੀਆ ਜੰਮੀ ਹੋਈ ਕਣਕ ਜੇ ਲਾਈਨਾਂ 'ਚ ਸਾਫ ਐ ਨਾ।
ਸਾਫ ਹੈ ਨਾ। ਹੂੰ ਹੂੰ
ਇਹ ਤਾਂ ਬਾਈ ਗਾਂ ਦਾ ਮੈਂ ਦੇਖ ਲਿਆ ਵੀ ਉਹ ਕਰੇ ਕੰਮ, ਐਸ ਐਮ ਐਸ ਨਾਲ ਪੜਾਵੇ ਹੈ, ਬਸ ਰੌਣੀ ਕਰਨਾ ਰੌਣੀ ਕਰੋ, ਝੂ ਖੜੇ ਝੁੰਡੇ 'ਚ ਬੀਜ ਦੋ।
ਹਾਂ, ਬਸ ਇਹ ਰੌਣੀ ਵੀ ਜੇ ਅਗੇਤੀ ਹੈ ਜ਼ਿਆਦਾ ਵਢਾਈ ਹੋਈ ਤਾਂ ਰੌਣੀ ਕਰੋ, ਨਹੀਂ ਅੱਬਲ ਰੌਣੀ ਦੀ ਲੋੜ ਹੀ ਨਹੀਂ ਹੈਗੀ ਆ, ਵਧੀਆ ਜੰਮਿਆ ਆਉਂਦੀ ਹੈ।
ਹਾਂ, ਵਧੀਆ ਜੰਮੇ ਆਉਂਦੀ ਆ। ਹੁਣ ਸਤਬੀਰ ਦੇਖ ਦੇਖ ਕੇ ਮੁੜੀ ਗਿਆ ਵੀ ਬਹੁਤ ਗਿੱਲਾ, ਉਹਦੇ ਵਿੱਚ ਉੱਥੇ ਕਲਰ ਆ ਯਾਰ, ਉਹ ਸਾਰੀ ਤੱਗੀ ਸੁੱਕੀ ਆ।
ਹਾਂ ਹਾਂ, ਕਲਰ ਹੈ।
ਹੈਂ। ਉਹ ਹੁਣ ਕਹਿੰਦਾ ਚੱਲ ਕਰ ਦਿੰਦੇ ਨੇ ਆਉਣੀ ਵਧੀਆ, ਸੁੱਕ ਸੁੱਕ ਗਿਆ, ਕਹਿੰਦਾ ਐਤਵਾਰ ਨੂੰ ਬੀਜ ਦੇਣੀ।
ਚੱਲ ਵਧੀਆ ਹੋ ਗਿਆ। ਹਾਂ ਹਾਂ ਨਾ ਕੋਈ ਲੇਟ ਨਹੀਂ ਹੈਗੀ ਹਾਲੇ, ਕਦੇ ਲੋਕ ਸਵਾ ਤੱਕ ਬੀਜੀ ਜਾਂਦੇ ਆ।
ਹਜੇ ਤਾਂ ਕੋਈ ਲੇਟ ਨਹੀਂ ਹੈ ਯਾਰ, ਸਵਾ ਲੋਹੜੀ ਤੱਕ।
ਲੋਹੜੀ ਤੱਕ ਤਾਂ ਪਰ ਜ਼ਿਆਦਾ ਲੇਟ ਹੋ ਜਾਂਦੀ ਹੈ, ਇਸ ਸਵਾ ਤੱਕ।
ਹਾਂ, ਲੋਹੜੀ ਤੱਕ ਬੀਜੀ ਇੱਕ ਵਾਰ ਅਸੀਂ ਪਤਾ ਪੰਜ ਸੌ ਪੰਜਾਹ ਜੀ, ਪਰ ਉਹ ਝਾੜ ਤਾਂ ਕੁਛ ਨਹੀਂ।
ਮੈਂ ਬੀਜੀ ਇੱਕ ਵਾਰ, ਮੈਂ ਤੀਹ ਛਿਆਸੀ ਬੀਜੀ ਇੱਕ ਵਾਰ ਲੋਹੜੀ ਨੂੰ, ਬਹੁਤ ਵਧੀਆ ਹੋਈ ਉਹ ਵੀ।
ਦਸ ਪੰਜ ਸੌ ਪੰਜਾਹ ਬੀਜੀ ਅਸੀਂ ਲੋਹੜੀ ਨੂੰ। ਗੰਨਾ ਵੱਢ ਲਿਆ ਸੀ, ਕੋਈ ਕਹਿੰਦਾ ਕੁਛ ਕਰੋ ਕੁਛ ਕਰੋ ਭਾਈ, ਅਸੀਂ ਆਏ।
ਉਹ ਪਾਣੀ ਫਿਰ ਤੇਰੇ ਖੇਤ ਨੂੰ ਕਿਆਰੇ ਵਿੱਚ ਨੂੰ ਆਊ।
ਉਹ ਖਾਲ ਆ ਗਈ ਉਹ ਤੱਕ ਹੈਨਾ।
ਅੱਛਾ
ਜੇ ਇਹ ਕਿਆਰੇ ਚ ਲਾਉਣਾ ਇਹ ਚੋਂ ਵੀ ਲੱਗ ਜਾਣਾ, ਇਹ ਚੋਂ ਲਾਉਣਾ ਇਹ ਚੋਂ ਵੀ ਲੱਗ ਜਾਣਾ।
ਠੀਕ ਹੈ ਠੀਕ ਹੈ।
ਇਹ ਚੋਂ ਲਾਉਂਗਾ ਜ਼ਿਆਦਾਤਰ ਮੈਂ, ਇਹ ਛੋਟਾ ਕਿਆਰਾ।
ਦੋਹਾਂ ਕਿਆਰਿਆਂ ਛੱਡ ਲਈ, ਦੋਹਾਂ ਕਿਆਰਿਆਂ ਛੱਡ ਲਈ, ਦੋਹਾਂ ਤੇ ਪਾਣੀ ਇੱਧਰ ਪਾ ਕੇ ਫੇਲਾ ਖੇਤ ਭਰ ਕੇ ਤੇ ਉੱਪਰਲੇ ਕਿਆਰੇ ਬਾਅਦ ਚ ਭਰੀ।
ਹੂੰ ਹਾਂ ਮਿੰਦਰ, ਹੋਰ ਹੈ ਮੇਰੇ ਕਿੱਲੇ ਦਾ ਆ ਜਿਹੜੀ ਆ ਮੇਰੀ ਜਗ੍ਹਾ ਸਾਰੀ ਸਾਰੀ ਦਾ ਪਾਣੀ ਇੱਥੇ ਆਉਂਦਾ।
ਹਾਂ ਹਾਂ, ਇਹ ਸਾਰਾ ਪਾਣੀ ਥੱਲੇ ਥੱਲੇ ਆ ਜਾਣਾ।
ਪਹਿਲਾਂ ਮੈਂ ਇਹਨੂੰ ਲਾਉਣਾ ਸਾਰੀ ਨੂੰ ਪਾਣੀ, ਥੱਲੇ ਨੂੰ ਵੱਢ ਲੈਣਾ ਫਿਰ ਪਾਣੀ ਮੈਂ, ਠੀਕ ਨਹੀਂ?
ਠੀਕ ਠੀਕ ਹੈ, ਓਕੇ। ਆ ਪਹਿਲਾਂ ਦੋ ਕਿਆਰੇ ਸਾਡਾ ਭਰ ਕੇ ਆ ਦੋ ਕਿਆਰੇ ਬਾਅਦ ਚ ਭਰ ਲਈ ਫਿਰ।
ਹਾਂ, ਇਹ ਬਾਅਦ ਚੋਂ ਹੀ ਛੇੜਨੇ ਕਿਆਰੇ, ਇਹਨਾਂ ਦਾ ਪਾਣੀ ਖੜ ਸਾਰੇ ਉਤਰ ਜਾਣਾ।
ਹਾਂ ਹਾਂ, ਇਹਨਾਂ ਦਾ ਪਾਣੀ ਫਿਰ ਉਤਰ ਜੂ ਜਦੇ।
ਨਹੀਂ ਪਰ ਇਹਨਾਂ ਦੀ ਵੀ ਐਂ ਤਾਂ ਮੋਟਰ ਵਿਹਲੀ ਖੜੀ ਹੁੰਦੀ ਆ, ਜੇ ਅੜ ਗਿਆ ਸੁੱਟ ਗਿਆ ਕੰਮ।
ਠੀਕ ਆ।
ਅੱਬਲ ਮਾ ਤਾਂ ਅੜਦਾ ਨਹੀਂ ਹੈ, ਧੰਨ ਨੂੰ ਵੀ ਮੈਂ ਇੱਕ ਵਾਰੇ ਚਲਾਈ ਇਹ।
ਇੱਕ ਵਾਰ ਇੱਕ ਪਾਣੀ ਦੇ ਔਖਾ ਹੁੰਦਾ, ਉਹਦੇ ਬਾਅਦ ਤਾਂ ਕਈ ਵਾਰ ਲੋੜ ਵੀ ਨਹੀਂ ਪੈਂਦੀ ਹੈਗੀ।
ਹਾਂ, ਲੋਡ ਵੀ ਨਹੀਂ ਪੈਂਦੀ। ਇਹ ਸਪਰੇਅ ਜੀ ਕਰੀ ਹੋਈ ਉਹਦੇ ਕਰਕੇ ਲਾਉਣਾ ਪੈਣਾ ਛੇਤੀ ਉਹ ਪਾਣੀ।
ਹਾਂ, ਆ ਤਾਂ ਇੱਕ ਵਾਰ ਜੇ ਮੀਂਹ ਪੈ ਜਾਵੇ ਹੋਰ ਤਾਂ ਦਸ ਦਿਨ ਤੱਕ ਖੌਰਾ ਜਾਂ ਉਤਰ ਜੂ ਨਾਲੇ।
ਹਾਂ ਮਿੰਦਰ, ਹੁਣ ਤਾਂ ਕਿਆ ਉਤਰਨਾ ਯਾਰ, ਦਸੰਬਰ ਆ ਗਿਆ, ਇਹ ਤਾਂ ਚੜ੍ਹਿਆ ਹੀ ਰਹਿਣਾ ਹੁਣ।
ਹਾਂ ਨਹੀਂ ਉਤਰ ਜਾਂਦਾ ਜੇ ਮੀਂਹ ਪੈ ਮੀਂਹ ਪੈ ਗਿਆ।
ਹਾਂ ਆ ਮੈਂ ਕਹਿੰਦਾ ਬਾਈ ਅੱਜ ਦਿਖਣ ਲੱਗੇ ਸਾਡੇ ਪਰਛਾਵੇਂ ਜੇ ਚਾਰ ਪੰਜ ਦਿਨ ਬਾਅਦ।
ਹਾਂ ਹਾਂ, ਇਹਦਾ ਪਛਾਵੇਂ ਦੇਖਣ ਨੂੰ ਬਹੁਤ ਦਿਨ ਹੋ ਗਏ।
ਹਾਂ, ਪਰਛਾਵੇਂ ਤਾਂ ਬਾਈ ਉਹੀ ਕੰਮ, ਪਰ ਠੰਡ ਨਹੀਂ ਦੀ ਹੈ, ਠੰਡ ਉੱਕਣਾ ਨਹੀਂ ਦੀ ਹੈ।
ਠੰਡ ਨਹੀਂ ਹੈ, ਉਹ ਮੋਟਰਸਾਈਕਲ ਲੱਗਦੀ ਹੈ।
ਹੂੰ ਚਲੋ ਬਾਈ, ਬਹੁਤ ਡਰ ਪੈਦਾ ਹੋਇਆ ਪੈਦਾ ਵਾ ਵੀ ਕਿਤੇ ਉਹੀ ਕੰਮ ਨਾ ਹੋ ਜਵੇ। ਕਾਹਤੇ ਬੀਜ ਤੇ ਨਹੀਂ ਬੰਦਾ ਚੱਲਦਾ, ਜਿਹੜੀ ਉੱਪਰ ਥੋੜਾ ਥੋੜੀ ਸਪਰੇਅ ਕਰੀ ਹੋਈ ਆ ਨਾ, ਉਹ ਬਹੁਤ ਚੀਜ਼ ਮਰਾਉਂਦੀ ਫਿਰ।
ਹਾਂ ਇਹ ਤੇ ਚੱਲਦਾ।
ਚੱਲ ਬੀਜ ਤਾਂ ਹੁਣ ਵਿੱਚੇ ਆ ਜਿਹੜਾ ਡਾਇਆ ਡੂਏ ਆ, ਕਣਕ ਕਣਕੇ ਆ, ਚੱਲ ਹੋਰ ਤਾਂ ਕੁਛ ਨਹੀਂ।
ਹੁਣ ਤਾਂ ਆਹੀ ਆ ਵੀ ਗੁੱਡੀ ਨਾ ਜੰਮੇ ਬਸ, ਤੁਸੀਂ ਰਹਿਣ ਕਣਕਾਂ।
ਹਾਂ ਨਹੀਂ ਕਹਿੰਦਾ ਦਵਾਈ ਤਾਂ ਕਹਿੰਦਾ ਕਣਕ ਜੰਮਦਾ ਏ, ਪਾਣੀ ਲੱਗੇ ਤਾਂ ਮਰਦਾ ਉਹ।
ਅੱਛਾ
ਆਪਣੇ ਆਪਣੇ ਤਜਰਬੇ ਆ ਬਾਈ, ਬਾਕੀ ਅਸੀਂ ਤਾਂ ਪਹਿਲੀ ਵਾਰ ਕਰੀ ਆ, ਐਤਕੀ ਅਸੀਂ ਦੇਖ ਲੈਣਾ।
ਹਾਂ ਹਾਂ, ਠੀਕ ਠੀਕ ਹੈ, ਨਾ ਤਜਰਬਾ ਹੋ ਜੂ ਨਾਲੇ।
ਹਾਂ ਕਿ ਨਹੀਂ, ਚੱਲੀਏ ਫਿਰ ਹੁਣ।
ਹਾਂ ਹਾਂ,
ਚੱਲ ਬਾਈ ਫਿਰ ਦੇਖੀਏ ਬਾਈ, ਰੱਬ ਦਾ ਨਾਂ ਤੇ ਆਈਏ ਹੁਣ।
ਹੂੰ ਚੱਲ ਦੇਖੀਏ ਕਿੱਥੇ ਆ ਗਏ ਕਿ ਕੀਰਤਨ ਜਾ ਕੇ।
ਕਿੱਥੇ ਆ ਗਿਆ। ਹਾਂ ਬਾਕੀ ਬਈ ਇਹ ਕਰਿਆ ਤਾਂ ਜਿਹੜਾ ਸਤਵੀਰ ਨੇ ਵੱਤ ਆ ਗਿਆ, ਐਨ ਤੁਰ ਹੋਣ ਲੱਗ ਗਿਆ। ਮੈਂ ਤੂੰ ਦੁਬਾਰਾ ਤੱਕ ਬੀਜ ਦੇਣੀ ਕਹਿੰਦਾ। ਆਹ ਤਾਂ ਕਲਰ ਬਾਈ, ਉਹ ਕਲਰ ਕਲਰ ਕਲਰ। ਬਾਕੀ ਲੋ ਬਾਈ, ਇਹਦਾ ਤਿੰਨ ਸੌ ਸਤਾਈ ਤਾਂ ਇਹ ਤਾਂ ਕਹਿੰਦੇ ਤੇ ਬਈ ਇਹ ਥੋੜੀ ਜਿਹੀ ਘੱਟ ਜੰਮਦੀ ਆ। ਮੈਨੂੰ ਇੱਕ ਨਹੀਂ ਦੋ ਤਿੰਨ ਫੋਨ ਆਏ ਬਈ ਗੌਰ ਰੱਖੀ ਮੜੀ ਇਹਦੀ। ਚਲੋ ਜੰਮੀ ਆਈ ਜਿਹੜੀ, ਪਰ ਕਹਿੰਦਾ ਬਈ ਬਾਈ ਜਿਹੜੀ ਜੰਮਦੀ ਆ, ਜਿਹੜੀ ਮੰਨ ਲਓ ਵੀ ਜੰਮ ਗਈ, ਉਹਦਾ ਦਾਣਾ ਬਹੁਤ ਮੋਟਾ ਹੁੰਦਾ ਹੋਣਾ ਹੀ ਆ ਬਾਈ, ਉਹਦਾ ਸਿੱਧੀ ਰਹਿ ਜਾਂਦੀ ਆ ਉਹ ਹਨਾ, ਉਹਦੇ ਕਰਕੇ ਮੋਟਾ ਹੋ ਜਾਂਦਾ।
ਬਾਕੀ ਦੇਖਦੇ ਆ, ਉੱਥੇ ਇੰਜਣ ਪਿਆ, ਉਹ ਚੱਕਣਾ ਏ, ਟਾਈਮ ਹੀ ਨਹੀਂ ਲੱਗਦਾ ਹੈਗਾ। ਉਹ ਇੰਜਣ ਚੱਕ ਕੇ ਘਰ ਨੂੰ ਲੈ ਕੇ ਜਾਣਾ, ਕੁਛ ਵੀ ਹੋ ਸਕਦਾ, ਪਰ ਉਹ ਦਿਖਦਾ ਨਹੀਂ ਹੈ ਹਜੇ। ਬਾਕੀ ਆਹ ਬੋਰ ਆ ਸਾਡਾ ਬਾਈ ਪੁਰਾਣਾ, ਇਹ ਵੀ ਦੇਖਣਾ, ਇਹਦਾ ਵੀ ਕਰਨਾ ਕੁਛ। ਇੰਜਣ ਚੱਕ ਲੈ ਗਏ ਤੇ ਉਹ ਰਹਿ ਗਿਆ ਬਸ ਇੱਕ ਥੱਲੇ ਉਹ ਆ ਪੱਖਾ, ਇੱਕ ਆਹ ਬਸ ਨਾਲ ਆ, ਇਹ ਵੀ ਲੈ ਕੇ ਜਾਣਾ ਕੋਲ, ਇਹਨਾਂ ਦਾ ਵੀ ਦੌਰ ਤਾਂ। ਚਲੋ ਚੱਲਦੇ ਆਂ ਬਾਈ ਮੰਡ ਨੂੰ ਹੁਣ। ਲਓ ਬਾਈ, ਆਹ ਜੱਦੀ ਬਾਈ ਸੋਝੀ ਸੰਭਲੀ ਆ, ਆਹ ਝੜੀ ਨੂੰ ਅਸੀਂ ਇੱਕਣੀ ਦੇਖਦੇ ਆ ਬਾਈ।
ਪਹਿਲਾਂ ਮੈਂ ਰੋਟੀ ਖਾਈਏ। ਹਾਂ, ਆ ਬੂਟੇ ਵੱਢਣੇ ਫੇਰ ਲਾ ਦੇਣੇ।
ਬੂਟੇ ਵੱਟਣੇ ਫੇਰ ਲਾ ਦੇਣੇ। ਚਲੋ ਹੁਣ ਸਾਡੇ 'ਚ ਤਾਂ ਕਰੇਜ ਜਿਹਾ ਹੋਣਾ ਆ ਹਨਾ ਬੂਟਿਆਂ ਦਾ। ਇਹ ਬਾਈ ਸੋਝੀ ਸੰਭਲ, ਇਹਨੂੰ ਉਹ ਦੂਈ ਪਹੀ ਵੀ ਲੱਗਦੀ ਆ ਕੱਚੀ ਉੱਧਰ, ਇੱਧਰ ਪੱਕੀ ਵੀ ਆ।
ਇਹਨਾਂ ਨੇ ਕਿਹੜਾ ਮਿਲੇ?
ਇਹ ਬਾਰ ਬੂਟੇ ਹੀ ਰਹੇ ਆ ਉਰੇ।
ਦਸ ਕਿੱਲੇ ਦਾ ਖੇਤ ਹੈ ਨਾ?
ਚਾਰ ਕਿੱਲਿਆਂ ਦਾ ਖੇਤ ਉਹ ਉੱਥੇ ਲੱਗ ਹੈ, ਦਸ ਦਸ ਕਿੱਲਿਆਂ ਦਾ ਖੇਤ ਆ ਬਾਈ।
ਦਸ ਕਿੱਲੇ, ਦਸ ਕਿੱਲਿਆਂ ਦਾ। ਹਾਂ,
ਇਹ ਇੱਕਣ ਹੀ ਦੇਖਿਆ, ਜਿੱਦੀ ਸੋਝੀ ਸੰਭਲੀ ਆ।
ਇੱਕ ਮਿੰਟ ਮੋਟਰ ਬੰਦ ਨਹੀਂ ਹੁੰਦੀ, ਇਹ ਚੱਲਦੀ ਹੋ ਰਹਿੰਦੀ ਹੈ।
ਹਾਂ, ਮੋਟਰ ਚੱਲਦੀ ਦੀ ਚੱਲਦੀ ਕਾਹਤੇ ਬਈ, ਇੰਨੇ ਨੂੰ ਬੂਟੇ ਨੂੰ ਪਾਣੀ ਲਾਉਣਾ, ਜਾਨੂੰ ਦਸ ਕਿੱਲੇ ਨੂੰ ਪੂਰੇ ਹੁੰਦਾ ਬੂਟੇ ਨੂੰ ਵਿੱਚ ਸੁੱਕਣ ਲੱਗ ਜਾਂਦੇ ਆ।
ਹਾਂ ਹਾਂ
ਇਹ ਆਹ ਝੜੀ ਆ ਬਾਈ, ਝੜੀ ਉਹ ਕਹਿ ਸਕਦੇ ਜਿਹੜੀ ਸੋਝੀ ਤੇ।
ਹਾਂ, ਝੜੀ
ਇਹ ਇੱਕ ਆਹ ਪਹੀ ਆ ਗਈ, ਆਹ ਪਹੀ ਆ ਗਈ, ਆਹ ਕੱਚੀ ਪਹੀ ਆ ਗਈ ਜਿਹੜੀ ਸਾਡੀ ਮੋਟਰਾਂ ਨੂੰ ਜਾਂਦੀ ਬਾਈ।
ਇਹ ਆਪਣਾ
ਲਓ ਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਲੱਭ ਗਿਆ ਬੰਦਾ।
ਲੱਭਣ ਨੂੰ ਅਸੀਂ ਕਿਹੜੇ ਖੋਏ ਵੇ ਆ।
ਮਾੜ ਤੇਰੇ ਦੀ ਚਾਹੇ ਵੇ ਅੱਜ ਅਸੀਂ।
ਅੱਛਾ, ਏਰੀਆ ਤਾਂ ਹੁਣ ਮੇਰਾ ਸਾਰਾ ਹੀ ਆ।
ਹੂੰ, ਮੰਡ ਜਾ।
ਹੁਣ ਮੈਂ ਚੌਂਤੇ ਚੱਲਿਆ, ਉਹ ਵੀ ਆਪਣਾ ਏਰੀਆ ਇੱਧਰ ਮੰਡ ਦਾ।
ਹੂੰ, ਅੱਛਾ
ਅੱਜ ਚੌਂਤੇ ਨੂੰ ਅਲਵਿਦਾ ਕਿਹਾ ਹੋਣਾ ਸ਼ਾਮ ਨੂੰ, ਬਾ ਫਿਰ ਇੱਥੇ ਆ ਜਾਣਾ ਰਾਤ ਨੂੰ ਅੱਜ।
ਅੱਛਾ।
ਉਰੇ ਫਿਰ ਪਰਸੋਂ ਤੱਕ ਲਾਉਂਗੇ ਡੇਰੇ। ਹੁਣ
ਹੂੰ, ਨਗਰ ਕੀਰਤਨ ਆ ਗਿਆ ਉੱਥੇ।
ਨਗਰ ਕੀਰਤਨ ਆ ਗਿਆ। ਨਗਰ ਕੀਰਤਨ ਕੱਲ ਨੂੰ ਵੀ ਉਰੇ, ਅੱਜ ਵੀ ਆ।
ਹੂੰ, ਅੱਛਾ ਅੱਛਾ।
ਅੱਜ ਦਾ ਆਪਣਾ ਇੱਥੇ ਤੇ ਭੈਣੀ ਤੇ ਆਇਆ ਤਾ ਇਹ, ਕੱਲ ਨੂੰ ਆਉਣਾ ਫੂਲ ਤੇ।
ਹੂੰ ਹੂੰ
ਕੱਲ ਨੂੰ ਵੀ ਇੱਥੇ ਗੁਰਦੁਆਰਾ ਸਾਹਿਬ ਪਹੁੰਚਣਾ ਹੈ। ਪਰਸੋਂ ਨੂੰ ਸੰਗਰਾਂਦ ਆ, ਤੈਨੂੰ ਪਤਾ ਹੀ ਹੈ, ਪਰਸੋਂ ਨੂੰ ਭੋਗ ਪੈਣਾ।
ਹੂੰ ਹੂੰ
ਬਾ ਹੁਣ ਤਿੰਨੇ ਦਿਨ ਪਕੌੜੇ ਆ,
ਹੂੰ ਪਕੌੜਾ ਜਾਤਾ।
ਪਕੌੜੇ ਆ ਕਰਕੇ ਤੈਨੂੰ ਪਤਾ ਵੀ ਸਾਡਾ ਗੁਰਦੁਆਰਾ ਮਸ਼ਹੂਰ ਆ ਇਹ, ਸਮਝਿਆ?
ਹੂੰ ਹੂੰ
ਜੇ ਐਤਵਾਰ ਆ ਕੋਈ ਬਹਾਨਾ ਹੀ ਚਾਹੀਦਾ ਇਹਨਾਂ ਨੂੰ ਜਦੇ ਪਕੌੜੇ
ਚੱਲ ਵਧੀਆ, ਇਹ ਚੱਲਦਾ ਰਹਿੰਦਾ ਕੰਮ।
ਵੀ। ਚੱਲਦਾ ਰਹਿੰਦਾ। ਇੱਕ ਲੱਸੀ ਲੁੱਸੀ ਉਰੇ ਸਾਰਾ ਕੁਛ ਬਾਈ, ਫੁੱਲ ਸੇਵਾ।
ਅਸੀਂ ਵੀ ਇੱਥੇ ਕਣਕ ਦੇਖੀ ਪਹਿਲਾਂ, ਫਿਰ ਬਿੰ- ਮੰਡ 'ਚ ਬਿੰਦਰ ਦੀ ਦੇਖ ਕੇ ਆਏ।
ਹਾਂ
ਸਾਨੂੰ ਉੱਥੇ ਬਿੰਦਰ ਦੇ ਉੱਥੇ ਖੇਤਾਂ ਕੋ ਮਿਲ ਗਿਆ ਮਤਲਬ, ਫਿਰ ਅਸੀਂ ਉੱਥੇ ਆਪਣੇ ਦਰਸ਼ਨ ਕਰੇ ਤਾਂ ਆਪਣੇ ਨਿਕਲ ਆਏ।
ਹਾਂ ਹਾਂ, ਠੀਕ ਹੈ। ਆਓ ਭੀੜ ਤੇ ਪਹਿਲਾਂ ਵਾਰ ਨਿਕਲੇ, ਭੀੜ ਤੇ ਪਹਿਲਾਂ ਪਹਿਲਾਂ ਨਿਕਲੇ ਤੁਸੀਂ ਅੱਛਾ।
ਹਾਂ ਹਾਂ, ਉੱਥੇ ਦਰਸ਼ਨ ਕਰਕੇ ਬਸ ਅਸੀਂ ਮੰਡ ਵਾਲੇ ਗੁਰਦੁਆਰੇ ਤੱਕ ਨਾਲੇ ਆ ਗਏ। ਫਿਰ ਮੈਂ ਉਹ ਵੜ ਗਏ ਤੇ ਫਿਰ ਨਿਕਲੇ।
ਹੂੰ ਜਿਹੜਾ ਇਹ ਨਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ, ਇਹ ਚਲੋ ਮਨਾਉਂਦੇ ਸਾਰੇ ਪਿੰਡਾਂ 'ਚ ਹੈ, ਥੋੜ੍ਹਾ ਜਿਹਾ ਅੱਗੇ ਪਿੱਛੇ ਕਰ ਲੈਣਾ ਚਾਹੀਦਾ ਆ।
ਹੂੰ ਹੂੰ
ਹਰੇਕ ਹੀ ਕਹਿੰਦਾ ਵੀ ਉਹੀ ਦਿਨ ਮਨਾਉਣਾ, ਸਮਝਿਆ? ਬੰਦੇ ਹੁਣ ਉਹੀ ਆ, ਪਾਠੀ ਤਾਂ ਉਨੇ ਹੀ ਹੈ, ਫਿਰ ਜ਼ਿਆਦਾ ਲੋਡ ਚੱਕਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਹੂੰ ਹੂੰ ਲੋੜ ਪਈ ਪਈ ਤੁਹਾਡੇ ਪਰ।
ਲੋਡ ਪਿਆ ਵਾ ਜਾਣੀ ਫਿਰ ਵੀ ਕੰਟਰੋਲ ਰੱਖਿਆ ਹੋਊਗਾ, ਕਾਹਨੂੰ ਹਟਦੇ ਧੱਕਾ ਹੁੰਦਾ ਵੀ।
ਹੂੰ
ਹੁਣ ਵੀ ਤੂੰ ਦੇਖ ਲੈ ਵੀ ਤਿੰਨ ਚੱਲ ਰਹੇ ਆ, ਪਰ ਦੋ ਪਾਸੇ ਅੱਧਾ ਅੱਧਾ ਹੀ ਕਰਨਾ ਆਪਾਂ ਨੇ, ਇੱਕ ਪਾਸੇ ਸਹੀ ਕਰਨਾ।
ਹੂੰ
ਜਿਹੜਾ ਆਪਾਂ ਨੇ ਅੱਜ ਆਰੰਭ ਕਰਿਆ ਇਹ ਆਪਣੇ ਕੋਲ ਤਾਂ ਇਹਦੇ ਵਿੱਚ ਆਪਾਂ ਨੂੰ ਤਸੱਲੀ ਗੱਲ ਹੈ।
ਹੂੰ ਅੱਛਾ। ਹੂੰ
ਉੱਧਰ ਉਹਨੇ ਇੱਕ ਇੱਕ ਦੋ ਦੋ ਡਿਊਟੀਆਂ ਲਾ ਕੇ ਟਾਈਮ ਕੱਢਿਆ ਉਹਨਾਂ ਦਾ, ਵੀ ਜਾਣੀ ਉਹੀ ਜਿਹੀ ਗੱਲ ਨਹੀਂ ਬਣਦੀ ਹੈਗੀ।
ਅੱਛਾ।
ਜੇ ਹੁਣ ਇਹੀ ਜਿੱਦਣ ਭੋਗ ਪਾਤਾ ਉਦਣ ਆਰੰਭ ਕਰ ਲਓ, ਫਿਰ ਗਾਹਾਂ ਆਰੰਭ ਕਰ ਲਓ।
ਹੂੰ ਹੂੰ
ਵੀ ਇੱਕਣੇ ਆ ਵੀ ਇੱਕ ਜਿਹੜਾ ਪਾਠੀ ਦਾ ਤੇਰਾ ਹੈ ਨਾ ਉਹਦਾ ਦੇਖਿਆ ਹੁਣ ਮੈਂ, ਗਾਹਾਂ ਨੂੰ ਕੋਈ ਪਾਠੀ ਬਣਦਾ ਨਹੀਂ ਹੈਗਾ,
ਹੂੰ ਗਾਂ ਗਾਂ ਹੈ ਨਹੀਂ ਨਾ।
ਹੈ ਹੀ ਨਹੀਂ, ਗਾਹਾਂ ਗਾਹਾਂ ਘਟਦਾ ਹੀ ਜਾਂਦਾ ਕੰਮ।
ਇਹ ਕਾ ਚੱਕਰ ਮਾਰ।
ਬਸ ਤੇਰੇ ਸਾਹਮਣੇ ਆ ਹੁਣ ਵੀਡੀਓ ਹੀ ਮੈਂ ਦੇਖਿਆ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਰੱਖੇ ਪਿਆ, ਪਿੰਡ 'ਚ ਪਾਰਟੀ ਬਾਜੀ ਬਣ ਜਾਂਦੀ ਹੈ ਵੀ ਹਰੇਕ ਹੀ ਬੰਦਾ ਆ ਕੇ ਗ੍ਰੰਥੀ ਹੁਣ ਚੜ੍ਹਦਾ, ਡਰ ਕੇ ਕਸੂਰ ਉਹਦਾ ਹੈ ਨਹੀਂ, ਅਗਲਾ ਛੱਡੀ ਜਾਂਦਾ ਉਹਦਾ ਗਾਹਾਂ ਨੂੰ ਕੋਈ ਆਪਣੇ ਨਿਆਣੇ ਨੂੰ ਬਣਾਉਂਦੇ ਨਹੀਂ ਇਹ ਚੀਜ਼, ਸਮਝ ਇਹ ਚੀਜ਼ 'ਚ ਪਾਉਂਦਾ ਨਹੀਂ ਹੈਗਾ, ਯਾਨੀ ਬਹੁਤ ਉਹ ਹੁੰਦਾ ਜਾਈ ਜਾਂਦਾ ਵੀ ਚਲੋ ਚੱਲੀ ਜਾਣੇ ਇੱਕਣੇ ਕਾਰੋਬਾਰ ਜਿਹੜੇ ਆਪਣੀ ਆਪਣੀ ਸਮਝ, ਜਾਣੀ ਔਖਾ ਕੰਮ ਇੱਧਰ ਵੀ।
ਹੂੰ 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 ਪਾਉਂਦਾ ਨਹੀਂ ਇਹ ਚੀਜ਼ ਚ ਨਾ। ਹੂੰ ਆਪਣੇ ਆਪਣੀ ਆਪਣੀ ਸਮਝ ਆ। ਹੂੰ ਗਾਂ ਗਾਂ।
ਹਾਂ ਸਮਝ।
ਹੂੰ ਨਾ ਸਰੋਂ ਕਾ ਜੰਮਿਆ ਜੀ ਸਰਸੋਂ।
ਸਰੋਂ ਮੇਰੀ ਪਰਸੋਂ ਚੌਥੇ ਬੀਜੀ ਦੀ ਨਾ, ਚੌਥੇ ਬੀਜੀ ਦੀ, ਅੱਜ ਕੱਢਦੀ ਐ ਗਰਦਨ ਦੀ ਤਿੱਖੀ ਤਿੱਖੀ ਜਿਹੀ ਉੱਪਰ ਨੂੰ।
ਹੂੰ ਬਿੰਦਰ ਵਾਲੀ ਤਾਂ ਬਹੁਤ ਘੈਂਟ ਜੰਮੀ ਉੱਥੇ। ਇਹ ਚ ਤੇ ਚਾਰ ਨੂੰ ਬੀਜੀ ਦੇ ਨਾ,
ਬਿੰਦਰ ਨੇ ਸਰੋਂ ਬੀਜੀ।
ਕਣਕ ਚਾਰ ਨੂੰ।
ਮੈਂ ਪੰਜ ਨੂੰ ਬੀਜੀ।
ਕਣਕ ਕਣਕ ਤਾਂ ਆਪਣੀ ਵੀ ਘੈਂਟ ਜੰਮੀ ਵੀ ਆ, ਹੁਣ ਆਹ ਚਾਰ ਨੇ ਬੀਜੀ ਵੀ ਆ, ਤਾਂ ਚਾਰ ਨੂੰ ਬੀਜੀ ਦੀ ਕਿ ਤਿੰਨ ਨੂੰ ਬੀਜੀ ਦੀ?
ਹਾਂ
ਚਾਰ ਨੂੰ। ਹਾਂ, ਆਹ ਇਹੀ ਜੰਮੀ ਵੀ ਆ, ਤਾਂ ਹਰ ਬੀਜੀ ਦੀ ਜੰਮੀ ਵੀ ਆਹ।
ਹੂੰ ਸਰਬਜੀਤ ਵਾਲੀ ਤਾਂ ਪੂਰੀ। ਇਹ ਬਾਈ ਡਰਿੱਲ ਦਾ ਕੋਈ ਕੁਛ ਕਹੀ ਜਾਵੇ ਫਰਕ ਇਹ ਆ।
ਹਾਂ, ਫਰਕ ਤਾਂ ਹੈਗਾ, ਡਰਿੱਲ ਪਰ ਸੁਹਾਗਾ ਵੱਜ ਜਾਂਦਾ।
ਕਾਹਦੇ ਡਰਿੱਲ ਆ ਇਹ ਸਾਫ ਖੇਤ ਚ ਬੀਜ ਹੋਣੀ ਆ।
ਉਹ ਸਾਫ਼ ਨਹੀਂ, ਉਹ ਵੀ ਸਾਫ਼ ਚ ਬੀਜ ਲਿਆ, ਉਹਦੀਆਂ ਲਾਈਨਾਂ ਰਹਿ ਜਾਂਦੀਆਂ ਉੱਕਣੇ, ਇਹ ਪਰ ਸੁਹਾਗਾ ਵੱਜ ਜਾਂਦਾ ਬਸ, ਉਹ ਰੋਜ਼ ਨਹੀਂ ਹੈਗਾ, ਪੱਧਰੀ ਹੋ ਜਾਂਦੀ ਹੈ, ਮਿੱਟੀ ਪੈ ਜਾਂਦੀ ਹੈ।
ਹੂੰ ਮਿੱਟੀ ਪੈ ਜਾਂਦੀ ਇਹਦੇ ਪਰ। ਹਾਂ
ਵੀ ਇਹ ਜਿਹੜੀ ਜੰਮਣੀ ਆ ਹੁਣ ਥੱਲੇ ਤੇ ਸਿੱਧੇ ਜਿਹੀ ਟੱਕਾ ਨਿਕਲਣਾ, ਉਹਦੀ ਹਲੇ ਤੀਲ ਜੀ ਰਹਿ ਜਾਂਦੀ ਐ, ਉਹ ਪਾਣੀ ਲੱਗੇ ਤੇ ਥੋੜੀ ਜਿਹੀ ਹੁੰਦੀ ਆਲ ਦੁਆਲੇ।
ਉਹ ਹੁਣ ਉਹੀ ਗੱਲ ਕਰਕੇ ਹਟੇ ਅਸੀਂ, ਹੁਣ ਨਾ ਤੀਲਾਂ ਨਿਕਲੇ ਆਈਆਂ ਏ ਇੱਕ ਇੱਕ ਉਹ ਗਿਰ ਗਈਆਂ ਏ।
ਹਾਂ, ਗਿਰ ਗਈਆਂ, ਟੇਢੀਆਂ ਹੋਈਆਂ ਪਈਆਂ, ਜਦ ਪਾਣੀ ਲੱਗਣਾ ਉਹਨਾਂ ਹੋਰ ਦੇਖ ਕਿਹੜੇ ਦਾ ਕਰਨਾ।
ਇਹ ਪਤਾ ਨੀ ਕਿਆ ਚੱਕਰ ਆ।
ਚੱਲ ਉਹਦਾ ਜਿੰਨੀ ਵੱਧ ਫੁੱਟੇ ਆਉਂਦੀ ਹੈ ਵੀ ਸਾਨੂੰ ਇੱਕ ਵਾਰ ਲੱਗੀ ਜਾਂਦਾ, ਅਸੀਂ ਉਹ ਵਿੱਚ ਬੰਗਲੇ ਨਹੀਂ ਬੈਠਣ ਦਿੰਦੇ, ਕਈ ਬੰਗਲੇ ਠਾਲਦੇ ਨਹੀਂ ਆਏ, ਕਹਿੰਦੇ ਜਿੰਨਾ ਉਹ ਦੱਬੂਗੇ ਉਹਨੇ ਜ਼ਿਆਦਾ ਡੂੰਘਾ ਮਾਰਨਾ ਨਾ ਫੁੱਟਣੀ ਹੈ ਵੀ ਇੱਕਣ ਹੁੰਦਾ।
ਹਾਂ ਹੂੰ ਫੁੱਟੂਗੀ ਫੁੱਟੂਗੀ। ਹਾਂ ਬੰਗਲੇ ਦਾ ਅਸੀਂ ਵੀ ਕਦੇ ਗੌਰ ਨਹੀਂ ਕਰੀ ਬੰਗਲਿਆਂ ਦੀ।
ਹਾਂ,
ਪਹਿਲਾਂ ਪਹਿਲਾਂ ਕਰੀ ਆ ਕਬੂਤਰਾਂ ਦੀ ਨਾ ਉਹਦੀ ਕੰਬ ਕੌਵਾਂ ਦੀ।
ਕੌਆਂ ਦੀ ਕਰੀ ਆ, ਬੰਗਲੇ ਦੀ ਜਦ ਕਰਨਾ ਜਦ ਪਾਣੀ ਲੱਗਣਾ, ਜਦ ਤਾਂ ਪਾਣੀ ਛੱਡਣਾ ਨਾ ਖੇਤ ਨੂੰ, ਜਦ ਬੰਗਲਾ ਹੀ ਬੰਗਲਾ ਹੋਣਾ ਖੇਤ 'ਚ।
ਹੂੰ ਦੱਬਦੇ ਆ ਨੇ ਇਹ।
ਹਾਂ, ਫਿਰ ਇਹਨੇ ਇਹਦੇ ਖੜਦੀ ਜਾਤ, ਇਹਨਾਂ ਦਾ ਦੇਖਣਾ ਉਹ ਹਿਲਦਾ ਡੱਕਾ ਉੱਥੇ ਨੂੰ ਭੱਜਣਾ ਵੀ ਕਹਿੰਦੇ ਜਾਨਵਰ ਚੱਕਣ ਵਾਸਤੇ, ਇਹ ਨੱਠਿਆ ਫਿਰੀ ਜਾਂਦਾ, ਇਹਨਾਂ ਕੋਲ ਥੱਲੇ ਦੇਖਣਾ ਕਿਆ ਕੁਛ ਹੈ।
ਹਾਂ ਹੂੰ ਹਾਂ ਇਹ ਤਾਂ ਹੈ।
ਸਮਝਿਆ, ਗੋਡੀ ਇਹਦੀ ਉੱਚੀ ਹੈ, ਪਾਣੀ ਕਾ ਡੁੱਬਦਾ ਨਹੀਂ ਇਹ।
ਮਾੜਾ ਬੂਟਾ ਕਿੰਨੇ ਟਾਈਮ ਦੇ ਆ?
ਇਹ ਤੇਰੇ ਵਾਲੇ ਨਾਲ ਦੇ ਜਿਹੜੇ ਤੂੰ ਪਟਾਉਣਾ ਫਿਰਦਾ ਤਾ, ਇਹ ਉਹੀ ਨਸਲ ਹੈ, ਫਿਰ ਉਹੀ ਨਸਲ ਹੈ, ਮੈਂ ਤੈਨੂੰ ਪਹਿਲਾਂ ਹੀ ਦੱਸੀ ਸੀ।
ਇਹ ਵੀ ਇਹੋ ਜਿਹੀ, ਇਹ ਵੀ ਇਹੋ ਜਿਹੀ ਆ। ਹੂੰ
ਹਾਂ, ਸਮਝ ਲੈ ਵੀ ਹੁਣ ਇਹ ਦੂਏ ਸਾਲ ਚੱਲੇ ਆ, ਉਹ ਹੈ ਤੀਏ ਜਾਂ ਦੂਆ ਲਾ ਲੈ, ਸਾਲ ਪਿੱਛੇ ਚੱਲ ਪਿਆ ਇਹਨਾਂ ਦਾ, ਹੁਣ ਥੋੜਾ ਚੱਲ ਪਏ ਹੈ।
ਹਾਂ ਸਾਲ ਪਿੱਛੇ ਚੱਲ ਪਿਆ। ਬਿੰਦਰ ਸਾਗ ਤਾਂ ਹੀ ਲੈ ਕੇ ਜਾਣਾ ਸਾਗ।
ਨਹੀਂ।
ਮੈਂ ਸਾਗ ਤਾਂ ਉਰੇ ਹੁਣ ਪਿੰਡ ਹੋ ਗਿਆ ਸਾਗ ਤਾਂ, ਇਹ ਤਾਂ ਹੁਣ ਪੱਕ ਲਿਆ ਵਿਚਾਰਾ, ਇਹ ਤਾਂ ਦਮ ਜਿਹਾ ਟੁੱਟ ਲਿਆ ਹੁਣ।
ਹੂੰ ਅੱਛਾ ਅੱਛਾ
ਹਾਂ, ਹੁਣ ਪਿੰਡ ਸਾਗ ਬਸੇਣ ਚ ਬਥੇਰਾ ਹੋ ਗਿਆ। ਇਹ ਬੂਟੇ ਛਾਂਗਣੇ ਹੁਣ ਦੋ ਚਾਰ ਦਿਨ ਤੱਕ ਦੇਖਦੇ ਆ ਤੇ ਵਿਹਲੇ ਜੋਗੇ ਨਾ ਬਸ ਛਾਂਗ ਦੇਣੇ ਆ, ਪਰਸੋਂ ਨੂੰ ਪਾਣੀ ਨੂੰ ਫੇਰ ਲਾ ਦੇਣਾ, ਕੱਲ ਲਾਇਆ ਦੇਖ ਲਾ, ਅੱਜ ਚ ਵਾਹਲਾ ਖੇਤ ਨੂੰ ਇਹ ਭਰਤੇ ਜੇ ਬੂਟੇ ਦਾ ਆਈ ਆ, ਇਹਨੂੰ ਪਰਸੋਂ ਨੂੰ ਪਾਣੀ ਲਾ ਦੇਣਾ, ਦੋ ਤਿੰਨ ਦਿਨ ਦੀ ਵੱਢ ਕੇ ਰੱਖ ਲੈਣੀ ਆ, ਤਿੰਨ ਕੁ ਦਿਨ ਪੈ ਜਾਣੀ ਆ ਬਸ।
ਹੂੰ ਹੋ ਗਿਆ। ਹੂੰ ਹੂੰ ਹਾਂ ਹਾਂ ਬੂਟੇ ਬੂਟਿਆਂ ਦਾ ਤਾਂ ਆਹੀ ਕੁਛ ਤਾਂ ਹੈ। ਹਾਂ ਅੱਛਾ।
ਚਰੀਆਂ ਵਿਹਲਾ ਫਿਰ।
ਨਹੀਂ ਵੱਢ ਹੋਇਆ ਭਾਈ ਦਾਦੀ।
ਨਾ ਨਾ, ਆਪਾਂ ਟਾਈਮ ਇਹੋ ਜਿਹਾ ਬਣਾ ਕੇ ਰੱਖਿਆ ਵਾ ਬਾਈ।
ਬੰਦੇ ਤੈਨੂੰ ਪਤਾ ਹਨਾ ਬਿੰਦਰ, ਜੇ ਬੰਦੇ ਇਹੋ ਜਿਹੇ ਟਾਈਮ ਨਾਲ ਕੰਮ ਆਏ, ਜੇ ਬੰਦੇ ਇਹੋ ਜਿਹੇ ਟਾਈਮ ਨਾਲ ਕੰਮ ਆਏ, ਫਿਰ ਤੂੰ ਕਹੂੰਗਾ ਮੈਂ ਦੁਖੀ ਹੋਊਗਾ ਚਰੀ ਤੇ, ਫਿਰ ਉਹ ਗੱਲ ਗਲਤ ਆ ਨਾ।
ਹੂੰ, ਹਰਿਆ ਹੀ ਨਹੀਂ ਮੁੱਕਣ ਦਿੱਤੀ। ਕੋਈ ਨਹੀਂ, ਆ ਬਾਜਰਾ ਵੱਢਾਂਗੇ ਆ, ਜਿਹੜੀ ਬਾਹਰ ਫੁੱਟ ਦੀ ਪਿੱਛੇ ਵੱਢਣੀ ਆਪਾਂ ਨੇ, ਫਿਰ ਫਿਰ ਇਹ ਜੌਂ ਬੀਜਣੇ ਆ।
ਕਿਹੜੀ ਇਹ ਬਾਦਲ ਮੈਨੂੰ ਵਿੱਚੇ ਕਹੀ ਜਾਂਦੇ ਯਾਰ, ਤਾਂ ਬਾਜਰਾ ਤਾਂ ਤਾਂ ਨਹੀਂ ਚੱਲੇ ਬੂਟੇ ਉੱਥੇ ਆ ਮੋਟਰ ਜੀ ਸੜਕ ਉੱਪਰ।
ਆਹ ਹਾਂ, ਕਿੱਥੇ? ਹਾਂ, ਹੁਣ ਬਾਜਰਾ ਹੀ ਲੱਗਿਆ, ਹੋਰ ਕਿਆ ਲੱਗਿਆ?
ਸੀਪਾ ਸੀਪਾ ਕਹਿੰਦਾ ਤਾਂ ਮੈਨੂੰ, ਕਹਿੰਦਾ ਬਾਜਰਾ ਚੱਲਣ ਨਹੀਂ ਦਿੰਦਾ ਬੂਟਾ ਆਹ।
ਉਹ ਬਾਜਰਾ ਕਿ ਵੱਢਿਆ ਕਿਹੜਾ ਇੱਥੇ ਤੋਂ ਆਇਆ ਕਿ ਉਹਨੂੰ ਬਾਜਰਾ ਵੱਢਿਆ ਕਿਹੜਾ ਉੱਥੇ ਤੇ?
ਹੂੰ
ਆ ਤਾਂ ਹੋਈ ਵੱਢ ਬਹੁਤ ਦਸ ਵਾਢਾ ਦੇਤੀਆਂ ਬਾਜਰੇ ਨੇ।
ਉਹੀ ਤਾਂ ਹਾਂ, ਦੋ ਲੱਤੀਆਂ ਮੈਂ ਤੀਨ ਤਾਂ ਮੈਂ ਖੜਾ ਕੇ ਸਿੱਟਦਾ ਜਦੇ।
ਹਾਂ, ਉਹੀ ਤਾਂ ਇੰਨਾ ਕੁ ਨਹੀਂ ਹੁੰਦਾ।
ਹੂੰ, ਕਹਿੰਦਾ ਉਹ ਚੱਲਣ ਨਹੀਂ ਦਿੰਦਾ।
ਉਹ ਨਹੀਂ ਨਹੀਂ, ਉਹਦਾ ਕੋਈ ਚੱਕਰ ਨਹੀਂ ਹੈਗਾ, ਬੂਟੇ ਹੀ ਨਸਲ ਦੇ ਨਹੀਂ ਤੇ ਹੈਗੇ ਇਹ।
ਹੂੰ, ਕਨਾਸਲ ਨਿਕਲ ਗਈ।
ਇੱਕ ਨਸਲ ਪਤਾ ਕਦ ਨਿਕਲ ਗਈ? ਇਹ ਲੱਗੇ ਹੋਏ ਤੇ ਛੱਟੀਆਂ ਬੂਟੇ ਦੇ ਵਿੱਚ ਛੱਟੀਆਂ ਲਾਈਆਂ ਪੈਂਦੀਆਂ ਪਨੀਰੀ ਇਹ।
ਹੂੰ,
ਜਿਹੜਾ ਇਹਦਾ ਉੱਪਰ ਸਿਰ ਤਾਂ ਉਹ ਕਾਮਯਾਬ ਨਹੀਂ ਤਾਂ ਹੈਗਾ। ਛੱਟੀ ਦਾ ਸਿਰ ਦੇਖਿਆ ਤਿੱਖੀ ਹੁੰਦੀ ਉੱਪਰ ਸਹੀ, ਇਹ ਆਏ ਬਿੰਗੀ ਜੀ ਨਾ ਬਰੀਕ ਜੀ ਤੀਲ ਹੋ ਗਿਆ, ਟੇਢੀ ਜੀ ਮੁੜੀ ਵੀ ਜੀ ਉੱਪਰ ਨੂੰ ਚੱਲੀ ਹੋਣੀ ਸਹੀ ਇਹ।
ਹਾਂ, ਇਹ ਚੌਰਸ ਦੀ। ਹੂੰ, ਇਹ ਰਿਜੈਕਟ ਕਰਿਆ ਹੋਇਆ ਮਾਲ ਤਾਂ।
ਹਾਂ, ਰਿਜੈਕਟ ਮਾਲ ਇਹ ਤਾਂ ਸਮਝ ਲੈ ਰੱਤੀ ਦੀ ਛੱਟੀ ਪੱਟ ਕੇ ਉਹਨਾਂ ਨੇ ਬਥੇਰੀ ਬੜੀ ਛੱਟੀ ਸੋਲਾਂ ਸਤਾਰਾਂ ਫੁੱਟ ਦੀ ਸੀ, ਇਹ ਉੱਪਰ ਨੂੰ ਸਿੱਧੀ ਸੁਰ ਚ ਨਹੀਂ ਚੱਲੀ ਹੈਗੀ।
ਹੂੰ, ਅੱਛਾ, ਇਹ ਚੱਕਰ ਪੈ ਗਿਆ।
ਹਾਂ, ਮੈਂ ਜਦ ਇਹ ਚੱਲਿਆ ਨਾ ਦੂਏ, ਮੈਂ ਜਦ ਦੇਖਿਆ ਉੱਪਰ ਨੂੰ ਟੂਸਾ ਨਿਕਲਿਆ ਹੀ ਨਹੀਂ ਹੋਇਆ, ਉੱਥੇ ਦੇ ਫੜਾਂ ਵੀ ਫੁੱਟ ਕੇ ਨਿਕਲਿਆ ਹੋਰੇ ਤਰ੍ਹਾਂ।
ਹੂੰ ਹਾਂ ਹੂੰ,
ਜਿਹੜੇ ਹੁਣ ਇਹ ਲਾਏ ਆ ਵੀ ਕੋਲ ਤੇ ਇਹਦਾ ਟੂਸਾ ਲੱਗ ਨਿਕਲਿਆ, ਜਿੱਡੀ ਛੱਟੀ ਤੇ ਉਹਦੇ ਨਾਲ ਤੇ ਵੱਧ ਹੈ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਫੁੱਟ ਦਾ ਲੱਗ ਦਿਖਦਾ ਬੂਟਾ ਨਿਕਲਿਆ ਲੱਗ ਵਿੱਚ ਤੇ ਨਵਾਂ ਫੁੱਟਿਆ ਇਹ।
ਅੱਛਾ, ਹੂੰ
ਇੱਕ ਦਾ ਬੂਟੇ ਦਾ ਫਰਕ ਹੈ, ਛਟੀ ਉੱਪਰ ਦੇ ਸਿਰ ਦੇਖਣਾ ਚਾਹੀਦਾ ਉਹਦਾ ਵੀ ਕਹੀ ਜੀ ਹੈ, ਜੇ ਉੱਪਰ ਦੇ ਵਿੰਗੀ ਟੇਢੀ ਜਿਹੀ ਖਿੰਡੀ ਫਿਰ ਔਖਾ ਹੋ ਜਾਂਦਾ ਉਹਦਾ।
ਇਹ ਤਾਂ ਹੈ। ਹੂੰ ਹੂੰ, ਇਹ ਤਾਂ ਹੈ। ਚੱਲੀਏ ਫਿਰ ਹੁਣ।
ਹੋਰ ਦੇਖੀਏ ਹੋਰ
ਚਲੋ ਬਾਈ ਠੀਕ ਹੈ ਜੀ। ਇਹ ਲੈ
ਬਸ।
ਲਓ ਭਾਈ, ਇੱਕਣਾ ਹੁੰਨੇ ਦੋ ਕੰਮ। ਮੈਂ ਕਿਹਾ ਕਦ ਵੱਢੀ ਹੋਈ ਸੀ ਇਹ?
ਹੈ, ਇਹਦਾ ਕਿਸੇ ਦੀ ਵੱਡੀ ਹੋਈ ਲੈ ਕੇ
ਕਦ ਕਿੱਦਣ ਦੀ ਵੱਢੀ ਹੋਈ ਆ?
ਇਹਦਾ ਕਿਹੜੇ ਆਪਣਾ ਖੇਤ ਹੈ ਇਹ?
ਚੱਲੇ ਆ
ਹਾਂ, ਇਹ ਆਪਣਾ ਹੀ ਆ।
ਨਾ ਨਾ।
ਐ ਵੀ ਇਹਦਾ ਕਿਸੇ ਦੀ ਵੱਡੀ ਹੋਈ ਲੈ ਕੇ ਚੱਲੇ ਆ।
ਹਾਂ,
ਆਹੋ, ਮਿਲ ਗਈ ਰਸਤੇ 'ਚ,
ਆਹੋ, ਕੱਚੇ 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 ਕੱਚੇ।
ਕਹਿੰਦਾ ਆਹੋ ਹੈ। ਹਾਂ।